ਕਈ ਲੋਕ ਕਮੈਂਟ ਕਰਦੇ ਆ ਵੀ ਸਾਡੀ ਵੀਡੀਓ ਤੇ ਵਿਊ ਨਹੀਂ ਆਉਂਦੇ ਗੇ, ਕੋਈ ਖਾਸ ਵਿਊ ਨਹੀਂ ਆਉਂਦੇ, ਤੇ ਉਹ ਕਹਿੰਦੇ ਆ ਸਾਡੀ ਪ੍ਰੋਫਾਈਲ ਚੈੱਕ ਕਰ ਦਿਓ। ਜਦੋਂ ਉਹਨਾਂ ਦੀ ਪ੍ਰੋਫਾਈਲ ਚੈੱਕ ਕਰੀਦੀ ਆ, ਉਹਨਾਂ ਦਾ ਕੰਟੈਂਟ ਚੈੱਕ ਕਰੀਦਾ, ਉਹਦੇ ਵਿੱਚ ਉਹਨਾਂ ਨੇ ਕੀ ਗਲਤੀਆਂ ਕੀਤੀਆਂ ਹੁੰਦੀਆਂ, ਤੁਹਾਨੂੰ ਸਮਝਾਉਣੇ ਆ, ਬਾਹਲਾ ਤੁਹਾਨੂੰ ਉਲਝਾਉਂਦੇ ਨਹੀਂ, ਸ਼ਾਰਟਕਟ ਦੱਸਦੇ ਆ ਤੁਹਾਨੂੰ। ਉਹ ਕੀ ਕਰਦੇ ਆ, 10 ਦਿਨ ਤਾਂ ਉਹ ਪਾ ਲੈਂਦੇ ਆ ਜਿਵੇਂ ਕਬੱਡੀ ਟੂਰਨਾਮੈਂਟ ਦੀਆਂ ਵੀਡੀਓ, 10 ਦਿਨ ਆਪਦਾ ਵਲੋਗ ਪਾ ਲੈਂਦੇ ਆ ਤੇ 10 ਦਿਨ ਕੋਈ ਜਾਣਕਾਰੀ ਦੇਣ ਲੱਗ ਜਾਂਦੇ ਆ, ਤੇ ਬਾਅਦ 'ਚ ਜਦੋਂ ਕ੍ਰਿਕਟ ਦਾ ਮੈਚ ਹੁੰਦਾ ਤਾਂ 10-15 ਦਿਨ ਕ੍ਰਿਕਟਰ ਦੀਆਂ ਵੀਡੀਓ ਪਾਉਣ ਲੱਗ ਜਾਂਦੇ ਆ। ਤੇ ਇੰਝ ਨਹੀਂ ਬਾਈ ਕੰਮ ਬਣਨਾ। ਤੇ 10 ਕੁ ਦਿਨ ਬਈ ਇੰਝ ਕਰਦੇ ਆ, ਉਹ ਮਿਊਜ਼ਿਕ ਤੇ ਵੀਡੀਓ ਬਣਾਉਣ ਲੱਗ ਜਾਂਦੇ ਆ। ਬਈ ਇਸ ਤਰੀਕੇ ਨਾਲ ਨਹੀਂ ਕੰਮ ਬਣਨਾ, ਕਿਉਂਕਿ ਜਦੋਂ ਤੁਸੀਂ 10 ਦਿਨ ਕਦੇ ਉਹ, ਕਦੇ ਉਹ, ਕਦੇ ਉਹ ਕੰਟੈਂਟ ਬਦਲ ਬਦਲ ਕੇ ਪਾਉਣੇ ਆ, ਤੁਹਾਡੀ ਰੀਚ ਬਣਨੀ ਨਹੀਂ। ਤੁਹਾਡੀ ਆਡੀਅੰਸ ਜਦੋਂ ਤੱਕ ਐਕਟਿਵ ਹੋਣੀ ਹੁੰਦੀ ਆ, ਉਦੋਂ ਨੂੰ ਤੁਸੀਂ ਕੀ ਕਰਦੇ ਆ, ਮਤਲਬ ਆਪਦਾ ਕੰਟੈਂਟ ਹੀ ਚੇਂਜ ਕਰ ਲੈਂਦੇ ਆ। ਇਹਦੇ ਨਾਲ ਫੇਸਬੁੱਕ ਵੀ ਸਮਝ ਲਓ, ਜਿਵੇਂ ਪੰਜਾਬੀ 'ਚ ਕਹਿੰਦੇ ਆ, ਬੌਂਦਲ ਜਾਂਦਾ। ਉਹਨੂੰ ਵੀ ਨਹੀਂ ਸਮਝ ਲੱਗਦੀ ਵੀ ਇਹਦਾ ਜਿਹੜਾ ਕੰਟੈਂਟ ਆ ਇਹ ਕਿਸ ਕੈਟਾਗਰੀ 'ਚ ਭੇਜੀਏ, ਮਤਲਬ ਇੰਟਰਟੇਨਮੈਂਟ ਵਿੱਚ ਭੇਜੀਏ, information ਵਾਲੇ 'ਚ ਭੇਜੀਏ ਜਾਂ ਵਲੌਗ ਟਾਈਪ 'ਚ ਭੇਜੀਏ ਕਿ ਕਿਹੜੇ 'ਚ ਭੇਜੀਏ। ਸੋ ਫੇਸਬੁੱਕ ਨੂੰ ਵੀ ਨਹੀਂ ਸਮਝ ਲੱਗਦੀ। ਸੋ ਮੇਰੇ ਕਹਿਣ ਦਾ ਮੇਨ ਮਤਲਬ ਆ, ਤੁਸੀਂ ਇੱਕ ਕੰਟੈਂਟ ਤੇ 2-3 ਮਹੀਨੇ ਫੋਕਸ ਕਰਕੇ ਵੇਖੋ। ਜੇਕਰ ਤੁਹਾਡਾ ਉਹ ਕੰਟੈਂਟ ਨਹੀਂ ਚੱਕਦਾ, ਫਿਰ ਤੁਸੀਂ ਕੰਟੈਂਟ ਬਦਲ ਸਕਦੇ ਆ। ਵੈਸੇ ਮੇਰੇ ਹਿਸਾਬ ਨਾਲ ਜਿਹੜਾ ਤੁਹਾਨੂੰ ਕੰਟੈਂਟ ਦਾ ਸ਼ੌਂਕ ਆ ਨਾ, ਜੋ ਤੁਹਾਨੂੰ ਸ਼ੌਂਕ ਆ, ਉਹ ਕੰਟੈਂਟ ਲਗਾਤਾਰ ਪਾਉਂਦੇ ਰਹੋ ਤੇ 100% ਤੁਹਾਡੇ ਵਿਊ ਵਧਣਗੇ, ਤੁਹਾਡੀ ਆਡੀਅੰਸ ਬਣੂਗੀ, ਨਵੇਂ ਫੋਲੋਅਰ ਬਣਨਗੇ ਤੇ ਤੁਹਾਡਾ ਕੰਟੈਂਟ ਵਾਇਰਲ ਪੱਕਾ ਹੋਊਗਾ। ਨੋਟ ਕਰ ਲਓ ਜੀ, ਪਰ ਇੱਕ ਕੰਟੈਂਟ ਤੇ ਟਿਕੋ। ਜਾਣਕਾਰੀ ਚੰਗੀ ਲੱਗੇ ਤਾਂ ਬਾਈ ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ ਆਪਦੇ ਦੋਸਤਾਂ ਨੂੰ, ਤਾਂ ਕਿ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਜਾਣਕਾਰੀ ਮਿਲ ਸਕੇ, ਉਹ ਵੀ ਕੁਛ ਸਿੱਖ ਲੈਣ। ਠੀਕ ਆ ਜੀ।